ਮੈਂ ਕੁਝ ਲਾਈਨਾਂ ਲਿਖੀਆਂ ਸੀ, ਉਹ ਮੈਂ ਸੁਣਾਨਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆੜੂ ਫਾੜੂ ਮਾਰਦਾ ਝਾੜੂ। ਜਦੋਂ ਮੈਂ ਆੜੂ ਫਾੜੂ ਕਹਿ ਰਿਹਾ, ਤੁਸੀਂ ਸਮਝ ਜਾਓ ਮੈਂ ਕਿਹਦੀ ਗੱਲ ਕਰ ਰਿਹਾ। ਸਾਡੇ ਹੋਣਹਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇੱਕ ਆੜੂ ਫਾੜੂ ਮਾਰਦਾ ਝਾੜੂ, ਹੁਣ ਆਪਣਾ ਪੰਜਾਬ ਉਜਾੜੂ। ਜੋ ਦਿੱਲੀ ਨਸ਼ਿਆਂ ਵਿੱਚ ਰੋੜੀ, ਇੱਥੇ ਵੀ ਬੋਤਲ ਘਰ ਘਰ ਵਾੜੂ। ਝੂਠ ਫਰੇਬ ਦੀ ਬੀਨ ਵਜਾ ਕੇ ਬਣਦੇ ਸਭ ਦੇ ਕੰਮ ਵਿਗਾੜੂ। ਓਏ ਆਮ ਆਦਮੀ ਅਸਲੀ ਖਾਸੇ, ਇੱਕ ਦੂਜੇ ਦਾ ਪੱਟਣ ਦਾੜੂ। ਧਰਨੇ ਸਾਡੇ ਰਾਜ 'ਚ ਨਹੀਂ ਓਏ, ਜਿਹੜਾ ਬੋਲੇ ਡੰਡੇ ਝਾੜੂ, ਜਿਹੜਾ ਬੋਲੇ ਡੰਡੇ ਝਾੜੂ। ਓਏ ਫਰੀ ਦੇ ਭਾਂਬੜ ਭੂਸੇ ਪਾਇਆ, ਬੜਾ ਸਕੀਮੀ ਪੂਰਾ ਜੁਗਾੜੂ। ਔਰ ਆਉਂਦੇ ਖਟਕੜ ਫਸਲਾਂ ਸਾੜੀਆਂ, ਜਾਂਦੀਆਂ ਸਾਡੀਆਂ ਨਸਲਾਂ ਸਾੜੂ। ਆਉਂਦੇ ਖਟਕੜ ਫਸਲਾਂ ਸਾੜੀਆਂ, ਜਾਂਦਾ ਸਾਡੀਆਂ ਨਸਲਾਂ ਸਾੜੂ। ਸਿੱਧੂ ਸੂਰੀ ਬੱਗਾ ਜੇ ਕਿੰਨੇ ਕਤਲ ਕਰਾ ਪਰਿਵਾਰ ਉਜਾੜੂ। ਪੰਜਾਬ 'ਚ ਨਿੱਤ ਨਵੇਂ ਨਸ਼ੇ ਨੇ, ਆਪਣੇ ਹਲਕੇ ਵਿਕਦੀ ਦਾਰੂ, ਨਕਲੀ ਦਾਰੂ ਤੇ ਕਰੋੜਾਂ ਦੇ ਇਸ਼ਤਿਹਾਰ ਪੋਸਟਰ, ਕਰੋੜਾਂ ਦੇ ਇਸ਼ਤਿਹਾਰ ਪੋਸਟਰ, ਵੱਡੇ ਵੱਡੇ ਗੱਪ ਗਪਾੜੂ। ਤਿੰਨ ਸਾਲੀ ਬਰਬਾਦ ਹੋ ਗਏ, ਖੌਰੇ ਕਿੰਨਾ ਕਰਜ਼ਾ ਚਾੜੂ। ਤਿੰਨ ਸਾਲੀ ਬਰਬਾਦ ਹੋ ਗਏ, ਖੌਰੇ ਕਿੰਨਾ ਕਰਜ਼ਾ ਚਾੜੂ। ਤੇ ਸ਼ੁਭ ਕਰਮਾਂ ਨੂੰ ਵਰਗਲਾ ਕੇ ਕਰੇ ਸਿਆਸਤ ਚੰਮ ਝਿਗਾੜੂ। ਪੰਜ ਮਿੰਟੀ ਐਮਐਸਪੀ ਵਾਲੀ, ਓਏ ਕਿੱਦਣ ਬੀਬੀ ਚੁਟਕੀ ਮਾਰੂ। ਪੰਜ ਮਿੰਟੀ ਐਮਐਸਪੀ ਵਾਲੀ, ਕਿੱਦਣ ਬੀਬੀ ਚੁਟਕੀ ਮਾਰੂ। ਔਰ ਪੰਜਾਬ ਸਿਆਣੇ ਲੋਕ ਵਸੇਂਦੇ, ਪੰਜਾਬ ਸਿਆਣੇ ਲੋਕ ਵਸੇਂਦੇ, ਵਾਰੀ ਵਾਰੀ ਨਹੀਂ ਬਣਦੇ ਆੜੂ। ਉਹ ਛੱਡ ਗੁੰਬਰ ਦਾ ਤੂੰ ਕੀ ਲੈਣਾ, ਐਵੇਂ ਘੂਰੂ ਦੀਦੇ ਪਾੜੂ। ਜੁਗਨੂ ਸਾਹਿਬ ਨੂੰ ਕਰ ਸਲਾਮਾ, ਸੁਣਦਾ ਰਹਿੰਦਾ ਹੱਸ ਸਾੜੂ, ਸੁਣਦਾ ਰਹਿੰਦਾ ਹੱਸ ਸਾੜੂ। ਇੱਕ ਆੜੂ ਫਾੜੂ ਮਾਰਦਾ ਝਾੜੂ, ਹੁਣ ਆਪਣਾ ਪੰਜਾਬ ਉਜਾੜੂ, ਹੁਣ ਆਪਣਾ ਪੰਜਾਬ ਉਜਾੜੂ, ਹੁਣ ਆਪਣਾ ਪੰਜਾਬ ਉਜਾੜੂ। ਤੇ ਐ ਸਾੜੂ ਫਾੜੂ ਨੂੰ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਭਾਈ ਟਾਈਮ ਤੁਹਾਡਾ ਪੂਰਾ ਹੋ ਗਿਆ, ਤਿੰਨ ਸਾਲ ਲੰਘ ਗਏ, ਦੋ ਹੋਰ ਲੰਘ ਜਾਣੇ ਐ। ਇਸ ਮੰਚ ਤੋਂ ਸਾਡੇ ਧੂੜੀਆ ਸਾਹਿਬ ਵੱਡੇ ਬੈਠੇ ਨੇ, ਇਹਨਾਂ ਦੀ ਇਜਾਜ਼ਤ ਲੈ ਕੇ ਮੈਂ ਭਗਵੰਤ ਮਾਨ ਨੂੰ ਆਪਣੇ ਮੀਡੀਆ ਦੇ ਸਾਥੀਆਂ ਦੇ ਦੁਆਰਾ ਇੱਕ ਸੁਨੇਹਾ ਦੇਣਾ ਚਾਹੁੰਦਾ ਫਾਜ਼ਿਲਕਾ ਦੀ ਧਰਤੀ ਤੋਂ ਕਿ ਭਗਵੰਤ ਮਾਨ ਜੀ, ਜੋ ਤੁਸੀਂ ਸਰਦਾਰ ਭਗਤ ਸਿੰਘ ਜੀ ਦਾ ਨਾਮ ਲੈ ਕੇ ਪੰਜਾਬ ਵਿੱਚ ਜੋ ਵੀ ਦੁਰਵਰਤੋਂ ਕੀਤੀ ਹੈ, ਪੰਜਾਬ ਦੇ ਲੋਕਾਂ ਨੂੰ ਜੋ ਤੁਸੀਂ ਤੰਗ ਕੀਤਾ, ਜੋ ਪੰਜਾਬ ਦੀ ਦੁਰਗਤੀ ਕੀਤੀ ਹੈ, ਉਸ ਲਈ ਤੁਸੀਂ ਮਾਫੀ ਮੰਗੋ, ਮਾਫੀ ਮੰਗੋ। ਸਰਦਾਰ ਭਗਵੰਤ ਸਿੰਘ, ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਤ ਸਿੰਘ ਤੋਂ ਮਾਫੀ ਮੰਗੇ। ਤੇ ਆਉਣ ਵਾਲੀ ਤੇਈ ਮਾਰਚ ਜੋ ਸਾਡਾ ਸ਼ਹੀਦੀ ਦਿਵਸ ਹੈ, ਉਦੋਂ ਤੱਕ ਜੇ ਭਗਵੰਤ ਮਾਨ ਮਾਫੀ ਨਹੀਂ ਮੰਗਦਾ ਤੇ ਅਸੀਂ ਮਾਨਵ ਅਧਿਕਾਰ ਸੈੱਲ ਪੰਜਾਬ ਵੱਲੋਂ, ਕਿਉਂਕਿ ਮੈਂ ਪ੍ਰਧਾਨ ਹਾਂ ਮਨੁੱਖੀ ਅਧਿਕਾਰ ਸੈੱਲ ਭਾਜਪਾ ਪੰਜਾਬ ਦਾ, ਮਨੁੱਖੀ ਅਧਿਕਾਰ ਸੈੱਲ ਵੱਲੋਂ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕ ਪੁਤਲਾ ਫੂਕ ਪ੍ਰਦਰਸ਼ਨ ਕਰਾਂਗੇ ਤੇ ਆਪਣੇ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰਾਂਗੇ। ਤੇ ਅਸੀਂ ਤੇਈ ਮਾਰਚ ਤੱਕ ਦਾ ਟਾਈਮ ਦੇ ਰਹੇ ਹਾਂ ਕਿ ਤੇਈ ਮਾਰਚ ਤੱਕ ਭਗਵੰਤ ਮਾਨ ਮਾਫੀ ਮੰਗ ਲੈ, ਮਾਫੀ ਮੰਗ ਲੈ, ਨਹੀਂ ਤਾਂ ਅਸੀਂ ਪ੍ਰਦਰਸ਼ਨ ਹੋਰ ਕਰਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਉਹ ਮਾਫੀ ਨਹੀਂ ਮੰਗੇਗਾ ਤੇ ਤੁਸੀਂ ਸਾਰੇ ਮੇਰੇ ਨਾਲ ਇੱਥੇ ਦੁਬਾਰਾ ਆਓਗੇ, ਆਓਗੇ, ਆਓਗੇ? ਤੇ ਮੇਰੇ ਨਾਲ ਇੱਕ ਵਾਰ ਜ਼ੋਰ ਦੀ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਸਿਰਫ ਤਿੰਨ ਨਾਰੇ ਲਾਵਾਂਗੇ। ਮੈਂ ਕਹਿਣਾ ਹੈ ਨਵਾਂ ਪੰਜਾਬ, ਤੁਸੀਂ ਕਹਿਣਾ ਭਾਜਪਾ ਦੇ ਨਾਲ। ਉਸ ਤੋਂ ਬਾਅਦ ਮੈਂ ਮਾਈਕ ਦੇਣਾ। ਨਵਾਂ ਪੰਜਾਬ, ਨਵਾਂ ਪੰਜਾਬ, ਨਵਾਂ ਪੰਜਾਬ। ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ।
ਤੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੰਡਲ ਅਧਿਅਕਸ਼ ਰਮੇਸ਼ ਕਟਾਰੀਆ ਜੀ ਨੂੰ ਕਿ ਉਹ ਸਾਰੇ ਹੀ ਸਾਥੀਆਂ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਨਗੇ ਔਰ ਆਪਣੇ ਵਿਚਾਰ ਰੱਖਣਗੇ। ਰਮੇਸ਼ ਕਟਾਰੀਆ ਜੀ।
ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇੱਕ ਆਦੇਸ਼ ਆਇਆ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਵੱਲੋਂ ਸੰਦੇਸ਼ ਆਇਆ ਪੂਰੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਹਰ ਮੰਡਲ, ਫਾਜ਼ਿਲਕਾ ਦੇ ਭਾਰਤੀ ਜਨਤਾ ਪਾਰਟੀ ਦੇ ਮੰਡਲ ਪਾਰਟੀ ਵਰਕਰਾਂ ਵੱਲੋਂ ਲਾਇਆ ਜਾ ਰਿਹਾ ਹੈ। ਇਸ ਧਰਨੇ ਵਿੱਚ ਸਾਡੇ ਫਾਜ਼ਿਲਕਾ ਦੇ ਸਾਬਕਾ ਪ੍ਰਧਾਨ ਸ਼੍ਰੀ ਰਕੇਸ਼ ਧੂੜੀਆ ਜੀ, ਸਾਡੇ ਫਾਜ਼ਿਲਕਾ ਦੇ ਮਾਰਕੀਟ ਕਮੇਟੀ ਦੇ ਐਕਸ ਚੇਅਰਮੈਨ ਅਸ਼ੋਕ ਜੈਰਜ ਜੀ, ਸਾਡੇ ਫਾਜ਼ਿਲਕਾ ਦੇ ਲਾਧੂਕਾ ਮੰਡਲ ਦੇ ਪ੍ਰਧਾਨ ਅਸ਼ੋਕ ਸੌਰੀ ਪਰਮਜੀਤ ਸ਼ੇਰਾ ਜੀ, ਸਾਡੇ ਬਹਿ ਖਾਲਸੇ ਮੰਡਲ ਪ੍ਰਧਾਨ ਦਲੀਪ ਸਿੰਘ ਜੀ ਤੇ ਬਾਕੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਐਮਸੀ ਸਾਹਿਬਾਨ ਤੇ ਭਾਰਤੀ ਜਨਤਾ ਪਾਰਟੀ ਦੇ ਬੂਥ ਇੰਚਾਰਜ ਤੇ ਭਾਰਤੀ ਜਨਤਾ ਪਾਰਟੀ ਦੇ ਫਾਜ਼ਿਲਕਾ ਦੇ ਵਰਕਰਾਂ ਸਭਾ ਨੂੰ ਮੈਂ ਇੱਥੇ ਧਰਨੇ ਤੇ ਪਹੁੰਚਣ ਤੇ ਮੈਂ ਜੀ ਆਇਆਂ ਕਹਿੰਦਾ। ਵੀਰੋ, ਵਰਕਰੋ, ਤਕੜੇ ਹੋ ਜਾਓ। ਅੱਜ ਜਿਹੜਾ ਆਪਣਾ ਧਰਨਾ ਹੈ, ਸੋਲਾਂ ਮਾਰਚ ਵੀਹ ਸੌ ਬਾਈ ਨੂੰ ਭਗਵੰਤ ਮਾਨ ਨੇ ਪੰਜਾਬ ਵਿੱਚ ਬਾਈ ਚ ਚੋਣਾਂ ਲੜੀਆਂ ਸੀਗੀਆਂ। ਪੰਜਾਬੀਆਂ ਨੇ ਗਲਤੀਆਂ ਨਾਲ ਪੰਜਾਬ ਸਰਕਾਰ ਬਣਾਤੀ। ਸੋਲਾਂ ਮਾਰਚ ਜਿੱਥੇ ਆਪਾਂ ਖੜੇ ਆ, ਸ਼ਹੀਦ ਭਗਤ ਸਿੰਘ ਜੀ ਦੇ ਪਿੱਛੇ ਚਿੱਤਰ ਲੱਗਿਆ ਹੈ।
ਮੁੱਖ ਮੰਤਰੀ ਨੇ ਜਾ ਕੇ ਇਹਨਾਂ ਦੇ ਪਿੰਡ ਸ਼ਹੀਦ ਭਗਤ ਸਿੰਘ ਦੇ ਬਾਨਵੇਂ ਜਿਹੜੇ ਲੁਟੇਰ ਲੋਕਾਂ ਕੋਲ ਗਲਤੀ ਹੋ ਗਈ, ਕਮਲੇ ਐਮਐਲਏ ਜਿਹੜੇ ਪਿੰਡ ਦੇ ਮੈਂਬਰ ਨਹੀਂ ਬਣੇ ਸੀ, ਪੰਜਾਬ ਸਰਕਾਰ ਦੇ ਐਮਐਲਏ ਬਣਾ ਬੈਠੇ, ਅਸੀਂ ਗਲਤੀ ਕਰ ਬੈਠੇ, ਉੱਥੇ ਜਾ ਕੇ ਝੂਠੀਆਂ ਸਹੁੰਆਂ ਖਾਧੀਆਂ ਸ਼ਹੀਦ ਭਗਤ ਸਿੰਘ ਦੇ ਪਿੰਡ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ, ਸਾਡੇ ਗੂੰਗੇ ਐਮਐਲਏ ਫਾਜ਼ਿਲਕਾ ਨੂੰ ਸਭ ਨੂੰ ਬੇਨਤੀ ਕਰਨਾ ਚਾਹਨਾ, ਤੂੰ ਬਹੁਤ ਪੈਸਾ ਕਮਾ ਲਿਆ, ਬਹੁਤ ਪੈਸਾ ਕਮਾ ਲਿਆ, ਸਬਰ ਕਰ ਜਾ, ਸਬਰ ਕਰ ਜਾ, ਪੈਸੇ ਤੇਰੇ ਨਾਲ ਨਹੀਂ ਜਾਣੇ, ਤੇਰਾ ਭਰਾ ਪੈਸੇ ਕਮਾਈ ਜਾਂਦਾ, ਤੇਰੀ ਘਰਵਾਲੀ ਹੁਣ ਲੱਗ ਪਈ ਫੋਨ ਕਰਦੀ ਅਫਸਰਾਂ ਨੂੰ, ਆਹ ਡਿਪੂ ਦੀ ਸਪਲਾਈ ਇੱਥੇ ਲਾ ਦਿਓ, ਇਹ ਸਾਡਾ ਵਰਕਰ ਖੁਸ਼ ਹੋਏਗਾ। ਤੁਹਾਡਾ ਤੁਸੀਂ ਵਰਕਰ ਨਹੀਂ ਖੁਸ਼ ਕਰਨਾ, ਸਾਨੂੰ ਸਭ ਪਤਾ ਅੰਦਰ ਦੀ ਗੱਲਾਂ। ਤੁਸੀਂ ਉਹਨਾਂ ਤੋਂ ਮਹੀਨਾ ਭਾਲਦੇ ਹੋ, ਡਿਪੂ ਦੀ ਸਪਲਾਈ ਲੈਣ ਤੇ ਪੈਸੇ ਲੈਂਦੇ ਹੋ, ਸਾਰਾ ਸ਼ਹਿਰ ਰੋਂਦਾ ਪਿਆ। ਗਰੀਬ ਔਰਤਾਂ ਸਾਡੇ ਐਮਸੀਆਂ ਕੋਲ ਜਾਂਦੀਆਂ ਨੇ, ਸਾਰੇ ਸ਼ਹਿਰ ਦੇ ਜ਼ਿੰਮੇਵਾਰ ਲੋਕਾਂ ਕੋਲ ਜਾਂਦੀਆਂ ਨੇ। ਮੇਰੀ ਸਪਲਾਈ ਨਵੀਂ ਆਬਾਦੀ ਚੱਕ ਕੇ ਲਾਤੀ। ਫਾਜ਼ਿਲਕਾ ਦੇ ਹੋਰ ਵਾਲਿਆਂ ਵਿੱਚ ਲੋਕ ਬਹੁਤ ਪਰੇਸ਼ਾਨ ਨੇ ਇਸ ਐਮਐਲਏ ਤੋਂ, ਇਸ ਸਰਕਾਰ ਤੋਂ। ਅਸੀਂ ਪਿੱਛੇ ਜਿਹੜੇ ਸਾਡੇ ਕਿਸਾਨ ਵੀਰ ਸੀਗੇ, ਮੁੱਖ ਮੰਤਰੀ ਸਾਹਿਬ ਕੋਲ ਟਾਈਮ ਮੰਗਿਆ ਕਿਸਾਨ ਵੀਰਾਂ ਨੇ ਵੀ ਸਾਨੂੰ ਮਿਲੋ, ਸਮਾਂ ਦਿਓ, ਕੋਠੀ ਬਣਾ ਲਈ ਆਪਦੀ। ਇੰਨਾ ਇੰਨੇ ਸਾਡੇ ਫਾਜ਼ਿਲਕਾ ਦੇ ਕੀ ਪੂਰੇ ਪੰਜਾਬ ਦੇ ਕਿਸਾਨ ਉੱਥੇ ਬੁਲਾਏ ਸੀਗੇ, ਜਿਹੜੇ ਜਥੇਬੰਦੀਆਂ ਸੀਗੀਆਂ, ਉਹਨਾਂ ਨੂੰ ਇੱਕ ਧੱਕੇ ਨਹੀਂ ਮਾਰੇ, ਬਾਅਦ ਵਿੱਚ ਗੁੱਸੇ ਹੋ ਕੇ ਉੱਠ ਕੇ ਚਲਾ ਗਿਆ। ਸਵੇਰੇ ਸਵੇਰੇ ਚਾਰ ਵਜੇ ਮੇਰੇ ਕਿਸਾਨ ਵੀਰਾਂ ਨੂੰ ਘਰੋਂ ਪੁਲਿਸ ਨੇ ਚੱਕ ਲਿਆ। ਆਜ਼ਾਦੀ ਤੋਂ ਬਾਅਦ ਪਹਿਲੀ ਬੜੀ ਸਰਕਾਰ ਆਈ ਹੈ ਜਿਹੜੀ ਇੰਨਾ ਧੱਕਾ ਕਰਦੀ ਪਈ ਹੈ। ਧੱਕੇ ਹੋਏ ਵੀਰੋ, ਅੱਜ ਜਿਹੜਾ ਆਪਣਾ ਧਰਨਾ, ਇਹ ਧਰਨਾ ਇੱਕ ਪੁਆਇੰਟ ਸਤਾਈ ਜਿਹੜਾ ਆਪਣਾ ਆ ਰਿਹਾ, ਇਹ ਆਪਣਾ ਹਰ ਭਾਰਤੀ ਜਨਤਾ ਪਾਰਟੀ ਵਰਕਰ ਤਗੜੇ ਹੋ ਕੇ। ਅਸ਼ੋਕ ਜੀ ਨੇ ਗੱਲ ਕੀਤੀ ਸੀ ਸਾਡੇ ਪੂਰਵ ਐਮਸੀ ਬਾਰੇ, ਜਿਹੜੇ ਸਾਡੇ ਐਮਸੀ ਸਾਹਿਬ ਸੀਗੇ, ਤੁਸੀਂ ਵੀਡੀਓ ਸਾਰੀ ਰੱਖੀ ਹੋਣੀ ਹੈ। ਭਾਰਤੀ ਜਨਤਾ ਪਾਰਟੀ ਤੇ ਵਰਕਰ ਤਸੱਲੀ ਕਰਾਤੀ ਉਸ ਅਫਸਰ ਦੀ, ਕੋਈ ਵੀ ਸਾਡਾ ਵਰਕਰ ਨੂੰ ਅਫਸਰ ਬੋਲੇਗਾ, ਅਸੀਂ ਦਫ਼ਤਰ ਤੋਂ ਬਾਹਰ ਨਹੀਂ ਨਿਕਲਣ ਦੇਣਾ। ਇਹਨਾਂ ਭਾਰਤੀ ਜਨਤਾ ਪਾਰਟੀ ਵਰਕਰ। ਪੰਜਾਬ ਸਰਕਾਰ ਮੁਰਦਾਬਾਦ, ਨਕਮੀ ਸਰਕਾਰ, ਚੋਰਾਂ ਸਰਕਾਰ ਮੁਰਦਾਬਾਦ, ਕਰਪਸ਼ਨ ਕਰਨਾ ਸਰਕਾਰ ਮੁਰਦਾਬਾਦ, ਨਸ਼ਾ ਵੇਚਣ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਅੱਜ ਆਏ। ਐਵੇਂ ਤਕੜੇ ਰਹੋ, ਧਰਨੇ ਹੁਣ ਰੋਜ਼ ਲੱਗਣੇ ਨੇ, ਕਿਉਂਕਿ ਸਰਕਾਰ ਨੇ ਆਪਾਂ ਨੂੰ ਲੋਕਾਂ ਨੂੰ ਪਰੇਸ਼ਾਨ ਰੱਖਣਾ ਤੇ ਆਪਾਂ ਨਾਲ ਜਲੂਸ ਕੱਢਣਾ ਕਰਨਾ। ਬਹੁਤ ਬਹੁਤ ਧੰਨਵਾਦ।
ਲੋ ਜੀ।
ਤਾਂ ਬਿਲਕੁਲ ਦੋਸਤੋ, ਤਸਵੀਰਾਂ ਸਨ ਫਾਜ਼ਿਲਕਾ ਡੀਸੀ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਜੋ ਤਿੰਨ ਸਾਲਾਂ ਦਾ ਕਾਰਜਕਾਲ ਰਿਹਾ ਮੌਜੂਦਾ ਸਰਕਾਰ ਦਾ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤੇ ਸਾਡੇ ਨਾਲ ਸਾਬਕਾ ਪ੍ਰਧਾਨ ਨਗਰ ਕੌਂਸਲ ਦੇ ਰਕੇਸ਼ ਧੂਰੀਆ ਜੀ ਨੇ, ਗੱਲਬਾਤ ਕਰਾਂਗੇ। ਜੀ ਪ੍ਰਧਾਨ ਜੀ, ਅੱਜ ਦਾ ਜੋ ਧਰਨਾ ਸੀ ਉਹਦੇ ਬਾਰੇ ਤੁਸੀਂ ਦੱਸ ਚੁੱਕੇ ਹੋ ਪਹਿਲਾਂ ਹੀ, ਪਰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ ਇੱਕ ਨਾਮ ਲਿੱਤਾ ਕਿਸਾਨਾਂ ਦਾ, ਤਾਂ ਉਹਦੇ ਤੋਂ ਤੁਹਾਨੂੰ ਕੀ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਤੋਂ ਵੀ ਕਿਸਾਨ ਤਾਂ ਨਾਰਾਜ਼ ਨੇ?
ਦੇਖੋ, ਸਾਡੇ ਕੋਲ ਤਾਂ ਜਿਹੜੀ ਨਾਰਾਜ਼ਗੀ ਨਾ ਭਾਰਤੀ ਜਨਤਾ ਪਾਰਟੀ ਤੋਂ, ਉਹ ਤਾਂ ਸਿਰਫ ਇਹਨਾਂ ਪਾਰਟੀਆਂ ਦੀ ਪੈਦਾ ਕੀਤੀ ਹੋਈ ਹੈ।
ਸਾਡੀ ਸਰਕਾਰ ਨੇ ਤਾਂ ਕਿਸਾਨ ਸੰਮਾਨ ਨਿਧੀ ਯੋਜਨਾ ਚਾਲੂ ਕੀਤੀ ਹੈ। ਕੇਂਦਰ ਦੀ ਸਰਕਾਰ ਜ਼ਿਆਦਾਤਰ ਕਿਸਾਨਾਂ ਦੇ ਖਾਤੇ, ਗਰੀਬ ਕਿਸਾਨ ਦੇ ਦੋ ਕਿੱਲੇ ਤਿੰਨ ਕਿੱਲੇ ਵਾਲੇ ਕਿਸਾਨਾਂ ਦੇ ਖਾਤੇ 'ਚ ਛੇ ਮਹੀਨੇ ਬਾਅਦ ਪੈਸੇ ਪਾ ਰਹੀ ਹੈ। ਸਾਡੇ ਖਿਲਾਫ ਤਾਂ ਇੱਕ ਮਾਹੌਲ ਪੈਦਾ ਕੀਤਾ ਗਿਆ ਚੰਦ ਲੋਕਾਂ ਦੁਆਰਾ, ਜਿਹੜੇ ਰਾਜਨੀਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੀ।
ਹੂੰ
ਅਦਰਵਾਈਜ਼ ਜੇ ਸਾਡੀ ਪ੍ਰਤੀ ਕਿਸਾਨਾਂ ਦੀ ਨਾਰਾਜ਼ਗੀ ਹੁੰਦੀ ਤੇ ਫਿਰ ਹਰਿਆਣੇ ਸਾਡੀ ਸਰਕਾਰ ਕਿਵੇਂ ਬਣਦੀ? ਹਰਿਆਣਾ ਤੋਂ ਵੱਡਾ ਤਾਂ ਕਿਸਾਨ ਕਿਧਰੇ ਵੀ ਨਹੀਂ ਹੈਗਾ, ਫਿਰ ਸਾਡੀ ਸਰਕਾਰ ਮਹਾਰਾਸ਼ਟਰ 'ਚ ਕਿਉਂ ਬਣਦੀ?
ਅੱਛਾ ਜੀ।
ਯੂਪੀ 'ਚ ਸਾਰੀ ਅਸੀਂ ਉਪਚੁਣਾਵ ਜਿੱਤੇ ਹਾਂ। ਇਸ ਵਾਸਤੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਹੈ, ਉਹਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ। ਅਦਰਵਾਈਜ਼ ਕਿਸਾਨ ਕੋਈ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ ਨਹੀਂ।
ਅੱਛਾ, ਦੇਖੋ, ਤੁਸੀਂ ਵੀ ਅਹੁਦੇਦਾਰ ਹੈਗੇ ਹੋ, ਕੀ ਲੱਗਦਾ ਵੀ ਜਿਹੜਾ ਤਿੰਨ ਸਾਲਾਂ ਬਾਅਦ ਅੱਜ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਧਰਨੇ ਦੇ ਰੂਪ ਵਿੱਚ, ਪਹਿਲਾਂ ਕਿਉਂ ਨਹੀਂ ਵਿਪਕਸ਼ ਨੇ ਇਸ ਤਰ੍ਹਾਂ ਦੀ ਕੋਈ ਭੂਮਿਕਾ ਨਿਭਾਈ? ਜੇਕਰ ਮੰਨ ਲਓ ਹਲਕੇ ਦੇ ਵਿੱਚ ਕਿਸੇ ਨੂੰ, ਚਾਹੇ ਤੁਹਾਡੇ ਵਰਕਰ ਨੂੰ, ਚਾਹੇ ਆਮ ਲੋਕ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਦੇਖੋ ਜੀ, ਜਿੱਥੋਂ ਜਾਗੋ ਉੱਥੋਂ ਸਵੇਰਾ ਹੁੰਦਾ ਹੁੰਦਾ। ਆਪਾਂ ਜਦੋਂ ਕੋਈ ਸਰਕਾਰ ਬਣਦੀ ਹੈ, ਉਹਨੂੰ ਸਾਲ ਦੋ ਸਾਲ ਦਿੰਦੇ ਆ ਕੰਮ ਕਰਨ ਵਾਸਤੇ, ਆਂਦੇ ਨਾਲ ਹੀ ਆਪਾਂ ਮੰਨ ਲਓ ਮੁੰਡਾ ਵਿਆਹ ਕੇ ਲਈਏ, ਆਂਦੇ ਨਾਲ ਹੀ ਨਵੀਂ ਵਿਆਹੀ ਕੁੜੀ ਨੂੰ ਕਹਿ ਦੀ ਤੇਰੇ ਚਾਹ ਨੁਕਸੇ ਤੇਰੇ ਆਹ ਨੁਕਸੇ, ਉਹਨੂੰ ਘਰ ਦਾ ਕੰਮ ਤਾਂ ਕਰਨ ਦਿਓ ਕੋਈ।
ਹੂੰ
ਜਦੋਂ ਅਸੀਂ ਵੇਖਿਆ ਵੀ ਇਹਨਾਂ ਨੇ ਨਸ਼ਿਆਂ ਦੀ ਰੋਕਥਾਮ ਵਾਸਤੇ ਕਿ ਅਸੀਂ ਨਸ਼ਾ ਤਿੰਨ ਮਹੀਨਿਆਂ 'ਚ ਬੰਦ ਕਰ ਦਿਆਂਗੇ, ਪਰ ਜਦੋਂ ਨਸ਼ਾ ਇਹਨਾਂ ਦੇ ਐਮਐਲਏ, ਇਹਨਾਂ ਦੇ ਜਿਹੜੇ ਕਾਰਜਕਰਤਾ ਹੀ ਕਰਨ ਲੱਗ ਪਏ, ਵੇਚਣ ਲੱਗ ਪਏ, ਫਿਰ ਅੱਜ ਭਾਰਤੀ ਜੇ ਅੱਜ ਮੰਨ ਲਓ ਰੇੜਾਂ ਹੋ ਰਹੀਆਂ ਨੇ, ਤੁਸੀਂ ਯਾਰ ਖੁਦ ਸਮਝਦਾਰ ਹੋ ਸਾਰੇ ਵੀ ਅੱਜ ਜੋ ਰੇੜਾਂ ਹੋ ਰਹੀਆਂ ਨੇ, ਇਹਦਾ ਮਤਲਬ ਇਹਨਾਂ ਨੂੰ it means ਇਹਨਾਂ ਨੂੰ ਪਹਿਲੇ ਪਤਾ ਸੀ ਨਾ ਵੀ ਆਹ ਬੰਦਾ ਨਸ਼ਾ ਵੇਚਦਾ ਹੈ।
ਹੂੰ
ਤੁਸੀਂ ਪਹਿਲੇ ਸਾਲ ਉਹਦੇ ਕੋਈ ਰੇਡ ਨਹੀਂ ਕੀਤੀ।
ਦੇਖੋ, ਉਹੀ ਗੱਲ ਲੱਗਦਾ ਵਿਪਕਸ਼ ਵਾਲੀ ਵੀ ਜੇ ਸਰਕਾਰ ਕੰਮ ਕਰ ਰਹੀ ਹੈ ਤਾਂ ਆਪਾਂ ਕਹਿ ਰਹੇ ਵੀ ਅੱਜ ਕਿਉਂ ਇੰਨਾ ਜਲਦੀ ਕਰ ਰਹੀ ਹੈ।
ਅਸੀਂ ਇਸ ਗੱਲ ਤੇ ਐਪਰੀਸ਼ੀਏਟ ਕਰਦੇ ਹਾਂ ਸਰਕਾਰ ਨੂੰ ਵੀ ਤੁਸੀਂ ਨਸ਼ਿਆਂ ਦੇ ਖਿਲਾਫ ਰੇਡਾਂ ਸ਼ੁਰੂ ਕੀਤੀਆਂ ਨੇ।
ਹੂੰ ਹੂੰ
ਮੈਂ ਕੋਈ ਇਸ ਗੱਲ ਦੀ ਨਿੰਦਾ ਨਹੀਂ ਕਰਦਾ ਵੀ ਤੁਸੀਂ ਕਿਉਂ ਕੀਤੀਆਂ ਨੇ, ਬਹੁਤ ਵਧੀਆ ਕੰਮ ਹੈ।
ਜੀ
ਇਹ ਸਾਲ ਪਹਿਲੇ, ਦੋ ਸਾਲ ਪਹਿਲੇ ਹੋਣਾ ਚਾਹੀਦਾ ਸੀ।
ਹੂੰ
ਜੇ ਤੁਹਾਨੂੰ ਇਹ ਪਤਾ ਸੀ ਇਹ ਵਿਅਕਤੀ ਨਸ਼ੇ ਦਾ ਵਪਾਰ ਕਰਦਾ, ਤੁਸੀਂ ਦੋ ਸਾਲ ਪਹਿਲੇ ਕਿਉਂ ਨਹੀਂ ਉਹਦੇ ਤੇ ਰੇਡ ਕੀਤੀ?
ਹੂੰ
ਮੈਂ ਇਸ ਗੱਲ ਤੇ ਐਪਰੀਸ਼ੀਏਟ ਕਰਦਾ ਸਰਕਾਰ ਨੂੰ, ਮੈਂ ਕੋਈ ਇਸ ਗੱਲ ਤੇ ਸਰਕਾਰ ਦੀ ਨਿੰਦਾ ਨਹੀਂ ਕਰ ਰਿਹਾ।
ਚਲੋ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ
ਪਰ ਜਿਹੜਾ ਤਿੰਨ ਚਾਰ ਸਾਲ ਪਹਿਲਾਂ ਛੱਡ ਗਿਆ ਨਸ਼ਾ, ਉਹਦੇ ਤੇ ਪਰਚੇ ਹੁਣ ਕੱਟੀ ਜਾਂਦੇ ਨੇ, ਉਹ ਕੀ ਕਰਦੇ ਨੇ? ਤੇ ਮਤਲਬ ਚਾਲੂ ਕਰਾਉਣਾ ਚਾਹੁੰਦੇ ਨੇ ਕੰਮ।
ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੁਣ ਰੈਗੂਲਰ ਆਪਣਾ ਜਿਹੜਾ ਪ੍ਰਦਰਸ਼ਨ ਜਾਰੀ ਰੱਖੇਗੀ ਲੋਕਾਂ ਦੇ।
ਬਿਲਕੁਲ ਹਰ ਚੀਜ਼ ਤੇ ਪ੍ਰਦਰਸ਼ਨ ਜਾਰੀ ਰੱਖਾਂਗੇ। ਜਲਦੀ ਅਸੀਂ ਇੱਕ ਪ੍ਰਦਰਸ਼ਨ, ਮੈਂ ਮੰਡਲ ਪ੍ਰਧਾਨ ਜੀ ਨੂੰ ਕਿਹਾ, ਅਸੀਂ ਨਗਰ ਕੌਂਸਲ ਦੇ ਖਿਲਾਫ ਵੀ ਕਰਨ ਜਾ ਰਹੇ ਹਾਂ।
ਜੀ, ਇੱਕ ਉਹ ਕੀ ਮਸਲਾ ਸੀ ਜਿਹਦੇ ਵਿੱਚ ਤੁਸੀਂ ਕਿਹਾ ਵੀ ਅਸ਼ੋਕ ਜੈਰਥ ਜੀ ਦਾ ਨਾਮ ਲਿੱਤਾ ਤੁਹਾਡੇ ਐਮਸੀ ਸਾਹਿਬਾਨ ਨੇ?
ਨਹੀਂ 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 ਉਹ ਨਹੀਂ, ਉਹ ਉਹ ਮਸਲਾ ਅਸ਼ੋਕ ਜੈਰਥ ਦਾ ਮਸਲਾ ਨਹੀਂ ਹੈਗਾ। ਉਹ ਤਾਂ ਮੈਂ ਇੱਕ ਪਾਰਸ਼ਦ ਹੋਣ ਦੇ ਨਾਤੇ ਉਹਨਾਂ ਨੂੰ ਕਿਹਾ ਸੀ ਵੀ ਮੀਟਿੰਗ ਵਿੱਚ ਪਾਸ ਕੀਤਾ। ਤੁਸੀਂ ਦੇਖੋ, ਆਹ ਸਾਡੇ ਅਸ਼ੋਕ ਜੈਰਥ ਜੀ ਖੜੇ ਨੇ, ਮੀਟਿੰਗ ਵਿੱਚ ਉਹ ਕਹਿੰਦੇ ਨੇ ਅਸੀਂ ਵਿਰੋਧ ਜਤਾਇਆ, ਪਰ ਉਹਨਾਂ ਨੇ ਪ੍ਰੋਸੀਡਿੰਗ ਵਿੱਚ ਨਹੀਂ ਲਿਖਿਆ ਵਿਰੋਧ ਇਹਨਾਂ ਦਾ।
ਅੱਛਾ, ਇਹਨਾਂ ਦਾ ਨਾਮ ਨਹੀਂ ਪਾਇਆ ਗਿਆ।
ਹਾਂ, ਪ੍ਰੋਸੀਡਿੰਗ ਵਿੱਚ ਵਿਰੋਧ ਨਹੀਂ ਪਾਇਆ। ਇਹ ਉਹ ਤੁਹਾਡੇ ਸਾਹਮਣੇ ਕਹਿ ਰਹੇ।
ਤੁਸੀਂ ਕਢਾ ਲੈਣੇ ਇਹਨਾਂ ਨੂੰ, ਮੈਂ ਕਰਾ ਇਹਨਾਂ ਨੂੰ ਬਾਹਰ ਆ ਕੇ ਵੀ ਕਿਰਾਏ ਵਿੱਚ ਆਇਆ, ਇਹਨਾਂ ਕੋਲ ਵੀ ਪਈ ਆ।
ਆਪ ਨਹੀਂ।
ਅੱਛਾ ਜੀ।
ਦੇਖੋ, ਉਹ ਤੁਹਾਡੇ ਸਾਹਮਣੇ ਕਹਿ ਰਹੇ ਨੇ ਵੀ ਮੈਂ ਉਸ ਮਤੇ ਦਾ ਵਿਰੋਧ ਕੀਤਾ ਸੀ ਵੀ ਜਿਹੜਾ ਨਹਿਰੀ ਪਾਣੀ ਪ੍ਰੋਜੈਕਟ ਫਾਜ਼ਿਲਕਾ ਦੇ ਲੋਕਾਂ ਵਾਸਤੇ ਆਉਣ ਵਾਲੇ ਬੀਜੇਪੀ ਅਕਾਲੀ ਸਰਕਾਰ ਨੇ ਸੌ ਸਾਲ ਸੋਚ ਕੇ ਉਹ ਡਿੱਗੀ ਦਾ ਨਿਰਮਾਣ ਕੀਤਾ ਸੀ।
ਸਾਨੂੰ ਤਾਂ ਅਸੀਂ ਕਿਹਾ, ਸਾਨੂੰ ਤਾਂ ਪਤਾ ਸੀ ਡਿੱਗੀਆਂ ਪੁਰਾਣੀਆਂ ਪਾਸ ਕੀਤੀ ਹੋਈਆਂ। ਜਦੋਂ ਯਾਰ ਕੀਤਾ ਹੀ ਅਸੀਂ ਆਪ ਪਾਸ ਹੋਇਆ ਪਹਿਲਾਂ ਹੀ।
ਉਹ ਇੱਕ ਮਿੰਟ, ਉਹਦੇ ਉਹਦੇ ਬਰਾਬਰ ਤੇ ਇੱਕ ਡਿੱਗੀ ਬੰਨੀ ਹੈ ਪਾਣੀ ਦੀ। ਹੋਰ ਉਸ ਹਾਊਸ ਦਾ ਮੈਂਬਰ ਉਹਦਾ ਵੀ ਅਸ਼ੋਕ ਜੈਰਤ ਹੈਗਾ ਸੀ, ਅੱਜ ਵੀ ਅਸ਼ੋਕ ਜੈਰਤ ਹੈ।
ਹੂੰ
ਜਦੋਂ ਪ੍ਰੋਸੀਡਿੰਗ ਦੇ ਵਿੱਚ ਇਤਰਾਜ਼ ਜਤਾ ਰਿਹਾ ਹੈ, ਤੁਸੀਂ ਉਹਦਾ ਪ੍ਰੋਸੀਡਿੰਗ ਵਿੱਚ ਇਤਰਾਜ਼ ਹੀ ਨੋਟ ਨਹੀਂ ਕਰ ਰਹੇ।
ਪ੍ਰਧਾਨ ਜੀ, ਜਿਹੜੇ ਸ਼ਹਿਰ ਦੇ ਕੰਮ ਹੁੰਦੇ ਨੇ ਲੋਕਲ ਹੈ
ਅਸ਼ੋਕ ਜੈਰਤ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਮੇਰੇ ਨਾਲ ਜਾਏਗਾ, ਮੈਂ ਆਦੇ ਵੱਲੋਂ ਕਰਾਂਗਾ, ਅਸ਼ੋਕ ਜੈਰਤ ਨਾਲ ਹੋਏਗਾ, ਮੇਰੇ ਪੂਰਨ ਚੰਦ ਨਾਲ ਹੋਏਗਾ, ਸਾਡੇ ਸਾਰੇ ਪਾਰਸ਼ਦ ਨਾਲ ਹੋਏਗਾ।
ਜੀ, ਆਖਰੀ ਸਵਾਲ ਤੁਹਾਨੂੰ, ਜਿਹੜੇ ਸ਼ਹਿਰ ਦੇ ਕੰਮ ਹੁੰਦੇ ਨੇ ਲੋਕਲ, ਉਹ ਨਗਰ ਕੌਂਸਲ ਦੇ ਵੱਲੋਂ ਕੀਤੇ ਜਾਂਦੇ ਨੇ, ਤਾਂ ਨਗਰ ਕੌਂਸਲ ਦੇ ਤੁਸੀਂ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਤਰ੍ਹਾਂ ਦੇ, ਕਿਉਂਕਿ ਚਾਰ ਸਾਲਾਂ ਦਾ ਜਿਹੜਾ ਸਮਾਂ ਬੀਤ ਚੁੱਕਿਆ ਹੈ।
ਦੇਖੋ, ਜਿਹੜਾ ਨਗਰ ਕੌਂਸਲ ਦਾ ਕੰਮ ਹੈ ਤਾਂ ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ। ਮੈਨੂੰ ਸ਼ਹਿਰ ਦੀ ਇੱਕ ਸੜਕ ਹੀ ਵਿਖਾ ਦਿਓ ਜਿਹੜੀ ਸਾਬਤ ਹੋਵੇ, ਇੱਕ ਵੀ ਵਿਖਾ ਦਿਓ।
ਹੂੰ
ਜਿਸ ਗਲੀ 'ਚ, ਜਿਸ ਮਹੱਲੇ 'ਚ ਤੁਸੀਂ ਰਹਿੰਦੇ ਹੋ, ਉੱਥੇ ਇੱਕ ਇੱਟ ਲੱਗੀ ਤਾਂ ਤਾਂ ਕਹਿ ਦਿਓ।
ਹੂੰ ਨਹੀਂ, ਇਹ ਤਾਂ ਦੱਸਿਆ ਜਾ ਰਿਹਾ ਟੈਂਡਰ ਪਾਸ ਹੋਏ ਸੀ, ਸਪੀਡ ਬ੍ਰੇਕਰਾਂ ਦੇ ਹੋਏ ਨੇ, ਸੜਕਾਂ ਦੇ ਹੋਏ ਨੇ, ਗਲੀਆਂ ਦੇ ਹੋਏ ਨੇ।
ਇਹ ਇੱਕ ਇੱਕ ਉਹ ਭਾਈ ਸਾਹਿਬ, ਉਹ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਗਲੀਆਂ ਤੇ ਟੈਂਡਰ ਪਾਸ ਹੋਏ ਨੇ, ਮੈਂ ਵੀ ਪੰਜ ਸਾਲ ਅਧਿਅਕਸ਼ ਰਿਹਾ, ਟੈਂਡਰ ਪਾਸ ਹੁੰਦੇ ਨਾਲ ਕੰਮ ਸ਼ੁਰੂ ਕਰ ਦਿੰਦੇ ਆ। ਕੰਮ ਕਿਉਂ ਨਹੀਂ ਸ਼ੁਰੂ ਕੀਤੇ ਗਏ? ਟੈਂਡਰ ਪਾਸ ਕੀਤੇ, ਫਿਰ ਰੱਦ ਕਰ ਦਿੱਤੇ ਗਏ। ਕਿਉਂ? ਆਦੇ ਮਨਪਸੰਦ ਬੰਦਿਆਂ ਨੂੰ ਟੈਂਡਰ ਨਹੀਂ ਮਿਲੇ, ਸਾਡਾ ਹਿੱਸਾ ਨਹੀਂ ਪਹੁੰਚਿਆ। ਜਿਹੜੇ ਬੰਦੇ ਨੂੰ ਤੁਸੀਂ ਟੈਂਡਰ ਦੇ ਦਿੱਤਾ, ਉਹਨੇ ਮੈਨੂੰ ਕਮਿਸ਼ਨ ਦੇਣ ਤੋਂ ਮਨਾ ਕਰ ਦਿੱਤੀ ਤੇ ਮੈਂ ਸਾਰੇ ਟੈਂਡਰ ਕੈਂਸਲ ਕਰਾ ਦਿੱਤੇ। ਟੈਂਡਰ ਕੈਂਸਲ ਕਰਨ ਦੀ ਕੀ ਤੁਕ ਬਣਦੀ ਹੈ? ਟੈਂਡਰ ਸਿਰਫ ਉਸੇ ਕੋਲੋਂ ਕੈਂਸਲ ਕੀਤਾ ਜਾਂਦਾ ਹੈ ਜਾਂ ਕੋਈ ਟੈਂਡਰ ਗਲਤ ਇਸ਼ੂ ਹੋ ਗਿਆ ਹੋਵੇ, ਜਾਂ ਫਿਰ ਜਿਹੜੇ ਠੇਕੇਦਾਰ ਦੀ ਦਾ ਨਾਂ ਕੀ ਲੈਣਾ, ਤੁਸੀਂ ਆਪ ਹੀ ਸਮਝਦਾਰ ਹੋ। ਅੱਛਾ, ਫਿਰ ਕਮੇਟੀ ਦੇ ਵਿੱਚ ਅਸੀਂ ਆਪਦੇ ਬੰਦੇ ਬਿਠਾ ਦਿੰਦੇ ਆ ਵੀ ਆਹ ਬੰਦਾ ਕਮੇਟੀ ਦਾ ਕੰਮ ਵੇਖੇਗਾ। ਕਮੇਟੀ ਦਾ ਕੰਮ ਪ੍ਰਧਾਨ ਵੇਖੇਗਾ ਕਿ ਕੌਣ ਵੇਖੇਗਾ? ਮੈਂ ਵੀ ਕਾਂਗਰਸ ਸਰਕਾਰ ਦੇ ਵਿੱਚ ਨਗਰ ਕੌਂਸਲ ਅਧਿਅਕਸ਼ ਰਿਹਾ, ਮੈਂ ਤਾਂ ਕਦੇ ਕਿਸੇ ਐਮਐਲਏ ਦਾ ਦਖਲ ਬਰਦਾਸ਼ਤ ਨਹੀਂ ਕੀਤਾ, ਭਾਵੇਂ ਦਵਿੰਦਰ ਜੀ ਗਵਾਇਆ ਸੀ, ਉਹਨਾਂ ਨੇ ਵੀ ਕਦੇ ਮੇਰੇ ਤੇ ਕੋਈ ਨਜਾਇਜ਼ ਦਬਾਅ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਤੇ ਪਾਉਣ ਦਾ ਵੀ ਤਾਂ ਮੈਂ ਚੱਲਣਾ ਹੀ ਨਹੀਂ ਸੀ। ਤੇ ਮੈਂ ਤਾਂ ਪ੍ਰਧਾਨ ਨੂੰ ਵੀ ਕਹਾਂਗਾ ਮਰਦ ਬੰਨ, ਕਿਉਂ ਡਰੀ ਜਾਂਦਾ ਇਹਨਾਂ ਤੋਂ?
ਹੂੰ
ਪ੍ਰਧਾਨ ਆਦੀ ਕਮੇਟੀ ਦਾ ਮਾਲਕ ਹੁੰਦਾ, ਜਦੋਂ ਪ੍ਰਧਾਨ ਹੀ ਡਰੀ ਜਾਵੇ ਤਾਂ ਆਪਾਂ ਹੀ ਕਰ ਸਕਦੇ ਹਾਂ।
ਹੂੰ ਠੀਕ ਹੈ, ਧੰਨਵਾਦ।
ਪ੍ਰਧਾਨ ਜੀ, ਕੋਈ ਸਮੇਂ ਪਹਿਲਾਂ ਆਪਾਂ ਕੁਝ ਦਿਨ ਪਹਿਲਾਂ ਵੇਖੀਏ ਤਾਂ ਇੱਕ ਹਿੰਦੂ ਨੇਤਾ ਤੇ ਵੀ ਗੋਲੀ ਚੱਲੀ ਸੀ। ਅਗਰ ਹੁਣ ਕੱਲ ਦੀ ਗੱਲ ਕਹੀਏ ਤਾਂ ਇੱਕ ਅੰਮ੍ਰਿਤਸਰ ਦੇ ਵਿੱਚ ਮੰਦਿਰ ਤੇ ਵੀ ਬਲਾਸਟ ਹੋਇਆ। ਇਹ ਸਰਕਾਰ ਦੀ ਕਿਸ ਕਿੰਨੀ ਕੁ ਪਕੜ ਵੇਖਦੇ ਹੋ ਤੁਸੀਂ ਜਿਸ ਤਰ੍ਹਾਂ ਦੇ ਹਮਲੇ ਹੋ ਰਹੇ ਆ ਜੀ?
ਇਹ ਸਰਕਾਰ ਦੀ ਨਲਾਇਕੀ ਹੈ। ਇਹ ਜਿਹੜੀ ਸਰਕਾਰ ਹੈ, ਤੁਸੀਂ ਇੱਕ ਚੀਜ਼ ਵੇਖੋ, ਅੱਜ ਇਹਨਾਂ ਨੇ ਕਹਿਤਾ ਵੀ ਅਸੀਂ ਐਨਐਸਏ ਨਹੀਂ ਵਧਾਵਾਂਗੇ ਉਹਦੇ ਤੇ ਅੰਮ੍ਰਿਤਪਾਲ ਸਿੰਘ ਤੇ। ਤੁਸੀਂ ਉਹਦੇ ਤੇ ਐਨਐਸਏ ਦੇਖੋ, ਐਨਐਸਏ ਲੋਕਲ ਸਟੇਟ ਸਰਕਾਰ ਨੇ ਵਧਾਉਣਾ ਉਹਦੇ ਤੇ।
ਪਹਿਲੇ ਪਹਿਲੇ ਵਧਾਉਂਦੇ ਰਹੇ, ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅੱਜ ਤੁਸੀਂ ਕਿਹਾ, ਅੱਜ ਅੱਜ ਮੈਂ ਅਖਬਾਰ 'ਚ ਪੜ੍ਹਿਆ ਵੀ ਪੰਜਾਬ ਸਰਕਾਰ ਨੇ ਮਨਾ ਕਰ ਦਿੱਤੀ। ਮਨਾ ਕਰਨ ਦਾ ਮਤਲਬ ਹੈ ਵੀ ਤੇ ਜ਼ਿੰਮੇਵਾਰੀ ਕਿਹਦੀ ਹੈ? ਜੇ ਆਪਾਂ ਹਰ ਟਾਈਮ ਦਵਾਈ ਦਿੰਦੇ ਆ ਕਾਨੂੰਨ ਵਿਵਸਥਾ ਦੀ, ਕਾਨੂੰਨ ਵਿਵਸਥਾ ਤਾਂ ਸਟੇਟ ਸਰਕਾਰ ਦਾ ਮੁੱਦਾ ਹੈ।
ਸਾਡੇ ਥਾਣੇ ਜਾਲੀਆਂ ਨਾਲ ਢਕੇ ਪਏ ਨੇ ਜੀ, ਥਾਣੇ ਦੇ ਉੱਤੇ ਜਾਲੀਆਂ ਪਾਈ ਦੀਆਂ ਜੀ।
ਸਟੇਟ ਦੇਖੋ, ਇਹ ਇਹ ਮੁੱਦਾ ਤਾਂ ਸਟੇਟ ਸਰਕਾਰ ਦਾ ਨਾ।
ਕੀਤੀ ਹੈ ਤੇ ਇੱਕ ਚੇਤਾਵਨੀ ਵੀ ਦਿੱਤੀ ਕਿ ਤੁਸੀਂ ਆਉਣ ਵਾਲੀ ਤੇਈ ਤਰੀਕ ਤੱਕ ਸਰਦਾਰ ਭਗਤ ਸਿੰਘ ਜੀ ਦਾ ਤੁਸੀਂ ਜਿਹੜਾ ਨਾਮ ਖਰਾਬ ਕੀਤਾ ਹੈ, ਉਹਦੇ ਵਾਸਤੇ ਤੁਸੀਂ ਮਾਫੀ ਮੰਗੋ। ਜੇ ਨਹੀਂ ਮੰਗਦੇ ਤਾਂ ਅਸੀਂ ਹੋਰ ਪ੍ਰਦਰਸ਼ਨ ਤੇਜ਼ ਕਰਾਂਗੇ ਮਨੁੱਖੀ ਅਧਿਕਾਰ ਸੈੱਲ ਵੱਲੋਂ।
ਤੁਸੀਂ ਅਕਸਰ ਹੀ ਗੱਲ ਕਰਦੇ ਹੋ ਵੀ ਚੁਟਕਲਿਆਂ ਦੀ ਸਰਕਾਰ ਹੈ ਜਾਂ ਤੁਹਾਡੇ ਜਿੰਨੇ ਵੀ ਆਗੂ ਸਾਹਿਬਾਨ ਨੇ, ਤਾਂ ਤੁਸੀਂ ਅੱਜ ਆਪ ਹੀ ਚੁਟਕਲੇ ਸੁਣਾਈ ਜਾਂਦੇ ਸੀ।
ਸਰ, ਬਿਲਕੁਲ ਚੁਟਕਲੇ ਨਹੀਂ ਮੈਂ ਸੁਣਾ ਰਿਹਾ ਸੀ, ਮੈਂ ਤੁਹਾਨੂੰ ਕਵਿਤਾ ਦੇ ਸ਼ਬਦਾਂ ਦੇ ਮਾਧਿਅਮ ਨਾਲ ਦੱਸ ਰਿਹਾ ਸੀਗਾ ਕਿ ਸਰਕਾਰ ਨੇ ਕੀ ਕੀਤਾ। ਜੇ ਤੁਸੀਂ ਦੁਬਾਰਾ ਮੇਰੀ ਕਵਿਤਾ ਸੁਣੋਗੇ, ਤੁਹਾਨੂੰ ਪਤਾ ਚੱਲ ਜਾਏਗਾ ਜੋ ਜੋ ਕੁਰੀਤੀਆਂ, ਜਿਵੇਂ ਕਿ ਉਹ ਲੇਡੀ ਸੀਗੀ, ਮੈਂ ਨਾਮ ਨਹੀਂ ਜਾਣਦਾ ਛੋਟੀ ਜਿਹੀ, ਜਿਹੜੀ ਚੁਟਕੀ ਕਹਿੰਦੀ ਸੀ ਪੰਜਾਂ ਮਿੰਟਾਂ 'ਚ ਦੇ ਦਿਆਂਗੇ ਜੀ ਐਮਐਸਪੀ, ਸਾਡੀ ਸਰਕਾਰ ਬਣਾਓ, ਸ਼ਾਮ ਤੱਕ ਦੇ ਦਿਆਂਗੇ, ਗਗਨਮਾਨ। ਦੇਖੋ, ਉਹ ਚੁਟਕਲੇ ਸੀ। ਕੇਜਰੀਵਾਲ ਸਾਹਿਬ ਇੱਥੇ ਆ ਕੇ ਕਹਿੰਦੇ ਜੀ ਪੰਜਾਬ 'ਚ ਮੈਂ ਨਾ ਸਾਰਾ ਹਿਸਾਬ ਕਿਤਾਬ ਲਾ ਰਿਹਾ ਹੈਗਾ ਜੀ ਸਾਡਾ, ਮੈਂ ਰੇਤੇ ਤੋਂ ਇੰਨੇ ਰੁਪਏ ਲੈ ਲਾਂਗਾ, ਇੱਥੋਂ ਇੰਨੇ ਰੁਪਏ ਲੈ ਲਾਂਗਾ, ਸਾਡਾ ਤਾਂ ਪੰਜਾਬ ਐਵੇਂ ਹੀ ਚੱਲ ਜਾਣਾ, ਸਾਨੂੰ ਤਾਂ ਇੱਕ ਰੁਪਏ ਦੀ ਲੋੜ ਨਹੀਂ ਪੈਣੀ ਸੈਂਟਰ ਤੋਂ। ਤੇ ਤੁਸੀਂ ਦੇਖੋ ਕਰਜ਼ਾ ਕਿੰਨਾ ਵੱਧ ਗਿਆ ਆਉਣ ਵਾਲੇ ਟਾਈਮ 'ਚ। ਮਨੁੱਖੀ ਅਧਿਕਾਰਾਂ ਦਾ ਜਿੰਨਾ ਘਾਣ ਇਸ ਸਰਕਾਰ ਦੇ ਦੌਰਾਨ ਪੰਜਾਬ 'ਚ ਹੋ ਰਿਹਾ, ਮੈਨੂੰ ਲੱਗਦਾ ਕਿਧਰੇ ਨਹੀਂ ਹੋ ਰਿਹਾ। ਪਰਸੋਂ ਮੋਗੇ ਵਿੱਚ ਕੀਤਾ ਗਿਆ, ਭਾਈ ਸਾਹਿਬ ਉਹਨੇ ਦੱਸ ਰਹੇ ਸੀ ਕਿ ਬਠਿੰਡਾ ਵਿੱਚ ਏ ਕੇ ਸੰਤਾਲੀ ਦੇਖ ਕੇ ਦੋ ਪੁਲਿਸ ਸਟੇਸ਼ਨ ਤੱਕ ਸੇਫ ਨਹੀਂ ਹੈਗੇ, ਛੇ ਪੁਲਿਸ ਸਟੇਸ਼ਨਾਂ ਦੇ ਉੱਤੇ ਬਲਾਸਟ ਹੋ ਚੁੱਕੇ ਨੇ ਇਸ ਸਰਕਾਰ ਦੇ ਦੌਰਾਨ। ਕਿੰਨਾ ਕਿੰਨਾ ਨਾਂ ਲਈਏ
ਅੱਛਾ, ਕਮੀ ਕਿੱਥੇ ਲੱਗਦੀ ਹੈ? ਉੱਪਰੋਂ ਕਮੀ ਹੈ ਜਾਂ ਗਰਾਊਂਡ ਲੈਵਲ ਤੇ?
ਸਰ? ਉੱਪਰ ਲੈ ਕੇ ਗਰਾਊਂਡ ਲੈਵਲ ਤੱਕ ਕਿੱਥੇ ਅੱਛੀ ਗੱਲ ਤੁਹਾਨੂੰ ਕਿੱਥੇ ਲੱਗ ਰਹੀ ਹੈ?
ਤੇ ਪ੍ਰਬੰਧ ਕੀਤੇ ਜਾਂਦੇ ਹੋਣ, ਥੱਲੇ ਗਰਾਊਂਡ ਲੈਵਲ ਤੇ ਨਾ ਪਹੁੰਚ ਜਾਣ।
ਸਰ, ਉੱਪਰੋਂ ਕੀ ਪ੍ਰਬੰਧ ਕੀਤੇ ਜਾਣਗੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹੋ ਜਿਹੇ ਕੀ ਪ੍ਰਬੰਧ ਨੇ? ਮੀਟਿੰਗ ਇਹ ਨਹੀਂ ਕਰਦੇ ਜੀ, ਅਧਿਕਾਰੀਆਂ ਨੂੰ ਇਹ ਨਹੀਂ ਮਿਲਦੇ ਜੀ, ਕੰਮ ਇਹ ਨਹੀਂ ਕਰਦੇ ਜੀ। ਸਾਡੇ ਰਵਨੀਤ ਬਿੱਟੂ ਜੀ ਇਹਨਾਂ ਦੇ ਘਰ ਦੇ ਬਾਹਰ ਗਏ ਆ ਕਿ ਤੁਸੀਂ ਮੇਰੇ ਸਾਥੀਆਂ ਦੇ ਝੂਠਾ ਪਰਚਾ ਕੀਤਾ, ਮੈਨੂੰ ਮਿਲੋ। ਉਹਨਾਂ ਨੂੰ ਮਿਲਣ ਤੋਂ ਇਨਕਾਰ। ਯਾਰ, ਉਹ ਐਮਪੀ ਨੇ ਸਿਲੈਕਟਡ, ਉਹਨਾਂ ਨੂੰ ਤਾਂ ਮਿਲ ਲਓ। ਮੰਤਰੀ ਨੇ ਭਾਰਤ ਸਰਕਾਰ ਹੈ, ਉਹਨਾਂ ਨੂੰ ਵੀ ਨਹੀਂ ਮਿਲ ਸਕਦੇ। ਕਿਹਨੂੰ ਮਿਲਣਾ ਚਾਹੁੰਦੇ ਨੇ? ਕੰਮ ਕੀ ਕਰਨਾ ਚਾਹੁੰਦੇ ਨੇ? ਕਿਸਾਨਾਂ ਨੂੰ ਇਹ ਗਾਲਾਂ ਕੱਢਦੇ ਨੇ, ਟੀਚਰਸ ਨੂੰ ਇਹ ਗਾਲਾਂ ਕੱਢਦੇ ਨੇ। ਭਗਵੰਤ ਮਾਨ ਨੇ ਆਪ ਆਵਦੇ ਮੂੰਹੋਂ ਇਹ ਗੱਲ ਕਹਿਤੀ ਕਿ ਪੰਜਾਬ ਧਰਨੇ ਦੀ ਸਟੇਟ ਬਣ ਚੁੱਕਿਆ ਹੈ। ਇਸ ਤੋਂ ਜ਼ਿਆਦਾ ਸ਼ਰਮਿੰਦਗੀ ਵਾਲੀ ਕੀ ਗੱਲ ਹੋਏਗੀ? ਜਿਹੜਾ ਸਟੇਟ ਦਾ ਮੁੱਖ ਮੰਤਰੀ ਹੈ, ਉਹ ਆਪ ਕਹਿ ਰਿਹਾ ਹੈ ਕਿ ਮੇਰੇ ਮੁੱਖ ਮੰਤਰੀ ਹੁੰਦਿਆਂ ਜਿਹੜੀ ਇਹ ਸਟੇਟ ਉਹ ਧਰਨੇ ਦੀ ਸਟੇਟ ਬਣ ਚੁੱਕੀ ਹੈ। ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ, ਲੋਕੀ ਹੁਣ ਬੜੇ ਸਿਆਣੇ ਹੋ ਗਏ ਨੇ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਵਿੱਚ ਤੁਸੀਂ ਦੇਖੋਗੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।
ਜੀ, ਕਟਾਰੀਆ ਸਾਹਿਬ ਸਾਡੇ ਨਾਲ ਨੇ, ਸ਼ਹਿਰੀ ਪ੍ਰਧਾਨ ਨੇ। ਕਟਾਰੀਆ ਸਾਹਿਬ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਇਹ ਪ੍ਰਬੰਧ ਕੀਤਾ ਗਿਆ ਸੀ ਅੱਜ ਦਾ ਧਰਨੇ ਦਾ ਐਲਾਨ ਕੀਤਾ ਗਿਆ ਸੀ, ਕੀ ਸਾਥੀ ਸਾਰੇ ਪਹੁੰਚੇ ਨੇ?
ਭਾਰਤੀ ਜਨਤਾ ਪਾਰਟੀ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਵੱਲੋਂ ਆਦੇਸ਼ ਆਇਆ ਸੀਗਾ, ਪੂਰੇ ਸੂਬੇ ਵਿੱਚ, ਪੰਜਾਬ ਵਿੱਚ ਹਰ ਮੰਡਲ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਜਾਵੇ ਤੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ ਨੇ। ਮੈਂ ਵਰਕਰਾਂ ਦਾ ਬਹੁਤ ਧੰਨਵਾਦ ਕਰਨਾ ਤੇ ਸਰਕਾਰ ਨੂੰ ਇਹ ਬੇਨਤੀ ਕਰਨਾ ਵੀ ਤੁਸੀਂ ਝੂਠ ਮਾਰ ਕੇ ਸਰਕਾਰ ਜਿਹੜੀ ਬਣਾਈ ਸੀਗੀ, ਪਹਿਲੇ ਤਾਂ ਮੇਰੇ ਭੈਣਾਂ ਦੇ ਖਾਤਿਆਂ 'ਚ ਛੱਤੀ ਛੱਤੀ ਹਜ਼ਾਰ ਰੁਪਈਆ ਪਾਓ। ਤਿੰਨ ਸਾਲ ਜਿਹੜਾ ਹੋ ਗਏ ਨੇ, ਇੱਕ ਰੁਪਈਆ ਤੁਸੀਂ ਨਹੀਂ ਪਾਇਆ। ਛੱਤੀ ਹਜ਼ਾਰ ਤਾਂ ਮੇਰੀਆਂ ਭੈਣਾਂ ਦਾ ਉਹ ਬਣਦਾ ਹੈ। ਦੂਸਰੀ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਹੈ, ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਤੁਹਾਡੇ ਕੋਲ ਸਮਾਂ ਲੈਣਾ ਚਾਹੁੰਦੇ ਆ, ਤੁਹਾਨੂੰ ਮਿਲਣਾ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ ਮਿਲ ਕੇ ਉਹਨਾਂ ਨੂੰ ਤੁਹਾਡਾ ਪੰਜਾਬ ਸੂਬੇ ਦਾ ਸਬਜੈਕਟ ਹੈਗਾ, ਬਾਈ ਫਸਲਾਂ ਨੇ, ਪੱਚੀ ਫਸਲ ਜਿੰਨੀਆਂ ਫਸਲਾਂ ਪੰਜਾਬ ਦੀਆਂ ਨੇ, ਉਹਨੂੰ ਐਮਐਸਪੀ ਦਿਓ, ਤੁਹਾਡਾ ਸੂਬੇ ਦਾ ਕੰਮ ਹੈ। ਉਹਨਾਂ ਮਿਲ ਕੇ ਸਾਡੇ ਕਿਸਾਨ ਵੀਰਾਂ ਤੁਸੀਂ ਪਰੇਸ਼ਾਨ ਨਾ ਕਰੋ, ਨਹੀਂ ਤਾਂ ਤੁਹਾਨੂੰ ਸਤਾਈ ਚ ਪਿੰਡਾਂ ਵਿੱਚ, ਸਾਨੂੰ ਤਾਂ ਪਿੰਡਾਂ ਵੜਨ ਨਹੀਂ ਦਿੱਤਾ ਗਿਆ ਸੀਗਾ, ਇਹਨਾਂ ਨੂੰ ਪੰਜਾਬ ਦੇ ਲੋਕ ਜੁੱਤੀਆਂ ਮਾਰ ਕੇ ਪਿੰਡਾਂ ਚੋਂ ਕੱਢਣਗੇ।
ਸੀਐਮ ਮਾਨ ਸਾਹਿਬ ਦਾ ਪਿੱਛੇ ਹੀ ਬਿਆਨ ਆਇਆ ਸੀ ਵੀ ਜਿਹੜਾ ਮਹਿਲਾਵਾਂ ਦਾ ਹਜ਼ਾਰ ਰੁਪਇਆ ਹੈ, ਇਹ ਹਜ਼ਾਰ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਗਿਆਰਾਂ ਸੌ ਦਿੱਤਾ ਜਾਵੇਗਾ, ਯਾਨੀ ਕਿ ਵੱਧ ਦਿੱਤਾ ਜਾਵੇਗਾ।
ਕੁਛ ਵੀ ਨਹੀਂ ਦੇਣਾ। ਦਿੱਲੀ ਦੇ ਵਾਸੀਆਂ ਨੇ, ਸਾਡੀ ਸਰਕਾਰ ਸੈਂਟਰ ਵਿੱਚ ਦਿੱਲੀ ਵਾਸੀਆਂ ਵੱਲੋਂ ਦਿੱਲੀ ਵਿੱਚ ਬਣੀ, ਜਿਹੜੀ ਸਰਕਾਰ ਨੂੰ ਫਿਕਰ ਹੁੰਦਾ ਕੰਮ ਕਰਨ ਦਾ, ਤੁਸੀਂ ਵੇਖਿਆ ਹੀ ਹੈ ਸਾਡੀ ਮੁੱਖ ਮੰਤਰੀ ਸਾਹਿਬ ਜਿਹੜੇ ਦਿੱਲੀ ਨਵੇਂ ਬਣੇ ਨੇ, ਉਹਨਾਂ ਨੇ ਮੀਟਿੰਗ ਬੁਲਾ ਕੇ ਮੀਟਿੰਗ ਵਿੱਚ ਪੈਸੇ ਪਾਸ ਵੀ ਕਰਤੇ। ਆਉਣ ਵਾਲੇ ਸਮੇਂ ਵਿੱਚ ਦੋ ਚਾਰ ਦਿਨ ਖਾਤੇ 'ਚ ਪੈਸੇ ਵੀ ਪੈ ਜਾਣੇ ਆ, ਪੱਚੀ ਪੱਚੀ ਰੁਪਈਆ। ਇਹ ਸਰਕਾਰ ਦੀ ਨੀਅਤ ਨਹੀਂ ਕੰਮ ਕਰਨ ਦੀ ਹੈਗੀ, ਕਿਉਂਕਿ ਇਹ ਸਰਕਾਰ ਦਾ ਰਿਮੋਟ ਦਿੱਲੀ ਵਿੱਚ ਕੇਜਰੀਵਾਲ ਸਾਹਿਬ ਕੋਲ ਹੈਗਾ। ਇਹ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਕੁਝ ਨਹੀਂ ਕਰ ਸਕਦੇ, ਝੂਠਾਂ ਬਗੈਰ ਕੁਝ ਕੋਈ ਕੰਮ ਨਹੀਂ ਇਹਨਾਂ ਨੇ ਕੀਤਾ। ਜੇ ਆਪਾਂ ਐਮਐਲਏ ਫਾਜ਼ਿਲਕਾ ਸਾਡੇ ਦੀ ਗੱਲ ਕਰੀਏ, ਨਰਿੰਦਰਪਾਲ ਸਵਣਾ ਜੀ ਦੀ, ਤੁਸੀਂ ਵੇਖ ਲਓ ਰੇਤਾ ਉਹਦਾ ਭਰਾ ਚੋਰੀ ਰਾਤ ਨੂੰ ਕਰਾਈ ਜਾਂਦਾ ਹੈ। ਰਾਤ ਨੂੰ ਸ਼ਰੇਆਮ ਡੈਂਪਰ ਭਰੇ ਜਾ ਰਹੇ ਨੇ। ਐਮਐਲਏ ਦਾ ਭਰਾ ਨਰਿੰਦਰ ਸਵਣੇ ਦਾ ਜਿਹੜਾ ਕਰਮ ਹੈ,
ਇਹ ਇਹ ਤਾਂ ਨਹੀਂ ਵੀ ਇੱਕ ਵਿਪਕਸ਼ ਦੇ ਵਿੱਚ ਆਪਦੇ ਵਾਸਤੇ ਇਸ ਤਰ੍ਹਾਂ ਦੇ ਕੈਮਰੇ ਤੇ ਬਿਆਨਬਾਜ਼ੀ ਕਰਕੇ ਚਰਚਾ ਚਰਚਾ ਦਾ ਵਿਸ਼ਾ ਬਣਨਾ ਚਾਹੁੰਦੇ ਹੋ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਤੁਹਾਨੂੰ ਦੋ ਚਾਰ ਦਿਨਾਂ ਵਿੱਚ ਵੀਡੀਓ ਵੀ ਦਿਖਾਵਾਂਗੇ। ਰਾਤ ਨੂੰ ਐਮਐਲਏ ਦੇ ਭਰਾ ਨੂੰ ਅਸੀਂ ਫੜ ਕੇ ਵਿਖਾਉਣਾ, ਮੁੱਖ ਮੰਤਰੀ ਫੜ ਕੇ ਵਿਖਾਉਣਾ। ਵੇਖੋ ਤੁਹਾਡੇ ਐਮਐਲਏ ਦਾ ਸੱਕਾ ਭਰਾ ਰਾਤ ਨੂੰ ਮਾਈਨਿੰਗ ਕਰਵਾਉਂਦਾ, ਸ਼ਰੇਆਮ ਡਿੱਪਰ ਭਰ ਕੇ ਜਾ ਰਹੇ ਨੇ। ਇਹ ਲੁੱਟ ਰਹੇ ਲੋਕਾਂ ਨੂੰ। ਨਸ਼ੇ ਜਿਹੜੇ ਵੇਚਦੇ ਸੀ ਬੰਦੇ, ਇਹਨਾਂ ਸਿੱਧਾ ਹੱਥ ਸੀਗਾ। ਜਿਹੜਾ ਸੱਟੇ ਦਾ ਕੰਮ ਫਾਜ਼ਿਲਕਾ ਚੱਲ ਰਿਹਾ ਸੀਗਾ ਉਹ ਬੰਦ ਨਹੀਂ ਹੋ ਗਿਆ, ਅਜੇ ਵੀ ਚੱਲੀ ਜਾਂਦਾ। ਤੁਸੀਂ ਆਬਾਦੀ ਫਾਟਕ ਤੇ ਵੇਖ ਲਓ, ਜਿੱਥੇ ਜਿੱਥੇ ਫੱਟੇ ਲੱਗਦੇ ਨੇ, ਸ਼ਰੇਆਮ ਕਾਪੀਆਂ ਤੇ ਟੇਬਲ ਲਾ ਕੇ ਵਾਜਾਂ ਮਾਰ ਕੇ ਸੱਟਾ ਲੱਗ ਰਿਹਾ। ਇਹ ਤਾਂ ਸਿਰਫ ਲੋਕਾਂ ਨੂੰ ਵਿਖਾਉਣਾ ਸੀ, ਦੋ ਚਾਰ ਪਰਚੀਆਂ ਦੇ ਕੇ ਝੂਠੇ ਤੇ ਬਾਬਾ ਬਾਬਾ ਖੱਟਣੀ ਸੀਗੀ। ਤੇ ਆਪਾਂ ਮੇਰੀ ਭੈਣ ਖੁਸ਼ਬੂ ਦੀ ਗੱਲ ਕਰੀਏ, ਐਮਐਲਏ ਸਾਹਿਬ ਦੀ ਜਿਹੜੀ ਸਾਡੀ ਧੀ ਫਾਜ਼ਿਲਕਾ ਦੀ ਹੈ, ਉਹਨਾਂ ਨੇ ਹੁਣ ਕੀ ਕੀਤਾ ਹੋਇਆ, ਫਾਜ਼ਿਲਕਾ ਜਿੰਨੇ ਡਿਪੂ ਨੇ, ਡਿਪੂ ਵਾਲੇ ਜਿਹੜੇ ਮੇਰੇ ਵੀਰ ਨੇ, ਡਿਪੂ ਹੋਲਡਰ ਸਪਲਾਈ, ਜਿਵੇਂ ਮੇਰੇ ਕੋਲ ਦੋ ਸੌ ਡਿਪੂ ਕਾਰਡ ਸੀਗਾ, ਕੱਟ ਕੇ ਕਿਸੇ ਹੋਰ ਨੂੰ ਸਪਲਾਈ ਲਾਤੀ। ਫਾਜ਼ਿਲਕਾ ਦੇ ਗਰੀਬ ਜਿਹੜੇ ਲੋਕ ਨੇ ਵਿਚਾਰੇ ਬਹੁਤ ਪਰੇਸ਼ਾਨ ਨੇ। ਅਸੀਂ ਇਹਨਾਂ ਨੂੰ ਬੇਨਤੀ ਕਰਨੀ ਹੈ, ਪਹਿਲੇ ਦਾ ਕੰਮ ਉਹ ਏਐਫਐਸ ਸਾਹਿਬ ਨੂੰ ਫੋਨ ਕਰੋ, ਜਿਹੜੇ ਜਿਹੜੇ ਡਿਪੂ ਜਿੱਥੇ ਕਾਰਡ ਲੱਗਿਆ ਸੀ ਉੱਥੇ ਹੀ ਜਾਣ, ਕਿਉਂਕਿ ਗਰੀਬ ਬੰਦੇ ਕੋਲ ਤਾਂ ਵਿਚਾਰੇ ਕੰਮ ਕਰਨ ਟਾਈਮ ਮਸੇ ਹੁੰਦਾ ਦਿਹਾੜੀਦਾਰ ਦੇ ਕੋਲ, ਉਹ ਡਿਪੂ ਸਾਰੇ ਮਗਰ ਧੱਕੇ ਖਾਂਦਾ ਫਿਰਦਾ, ਕਣਕ ਮਿਲਦੀ ਨਹੀਂ ਪਈ। ਇਹਨਾਂ ਨੂੰ ਬੇਨਤੀ ਕਰਨੀ ਹੈ ਛੇੜਖਾਨੀ ਨਾ ਕਰੋ, ਉਹ ਵਿਚਾਰੇ ਜਿੱਥੇ ਕਾਰਡ ਲੱਗੇ ਉਹ ਉੱਥੇ ਗਰੀਬ ਦਾ ਲੱਗਾ ਰਹਿਣ ਦਿਓ, ਤੁਸੀਂ ਪੈਸੇ ਹੋਰ ਕੰਮ ਹੀ ਕਮਾ ਲਓ, ਇਹ ਤੁਸੀਂ ਕੰਮ 'ਚ ਪੈਸੇ ਨਾ ਲਓ।
ਇਹ ਤਾਂ ਤੁਹਾਡਾ ਵਿਪਕਸ਼ ਦਾ ਆਰੋਪ ਹੈ ਨਾ ਵੀ ਪੈਸਾ ਕਮਾ ਰਹੇ ਹੋ, ਤਾਂ ਉਹ ਤਾਂ ਸੇਵਾ ਕਰ ਰਹੇ ਹੋਣ ਆਪਣੇ ਪਰਿਵਾਰਿਕ ਮੈਂਬਰ ਦੇ ਨਾਲ ਮਿਲ ਕੇ।
ਤੁਸੀਂ ਏਐਫਐਸ ਫਾਜ਼ਿਲਕਾ ਨਾਲ ਮਿਲ ਸਕਦੇ ਹੋ, ਗੱਲ ਕਰ ਸਕਦੇ ਹੋ। ਸੰਦੀਪ ਕਟਾਰੀਆ ਦਾ ਡਿਪੂ ਦੀ ਉਹਨੂੰ ਮੌਤ ਹੋ ਗਈ ਸਟੇਸ਼ਨ ਤੇ, ਉਹ ਸਪਲਾਈ ਨਵੀਂ ਆਬਾਦੀ ਫਾਟਕ ਦੇ ਬਿਲਕੁਲ ਨਾਲ ਸੀ, ਉਹ ਕੱਟ ਕੇ ਬਾਜ਼ਾਰ ਲਾਤੀ ਗਈ।
ਜਿਹੜੇ ਸਾਡੇ ਗੁੰਬਰ ਸਾਹਿਬ ਸੀ ਨਵੀਂ ਆਬਾਦੀ ਵਿੱਚ ਡਿਪੋ ਹੋਲਡਰ ਸੀਗੇ, ਉਹਨਾਂ ਸਪਲਾਈ ਕੱਟ ਕੇ ਬਾਜ਼ਾਰ ਖਟੀਕਣ ਮੱਲੇ ਲਾਤੀ ਗਈ। ਤਿੰਨ ਸੌ ਬੰਦਾ ਨਵੀਂ ਆਬਾਦੀ ਖਟੀਕਣ ਮੱਲੇ ਆਏਗਾ, ਦੱਸੋ ਉਹ ਦਿਹਾੜੀ ਗਰੀਬ ਕਰੇਗਾ ਜਾਂ ਉਹ ਕਣਕ ਲਏਗਾ? ਇੰਨੀ ਸਾਡੀ ਸੈਂਟਰ ਦੀ ਸਰਕਾਰ ਦੀ ਕਣਕ ਇਹ ਤਾਂ ਸਿਰਫ ਦੇ ਹੀ ਨਹੀਂ ਸਕਦੇ, ਵੰਡ ਹੀ ਨਹੀਂ ਸਕਦੇ ਸਹੀ ਤਰੀਕੇ ਨਾਲ। ਇੰਨੀ ਬੇਨਤੀ ਕਰਦਾ ਹੋਇਆ, ਜਿਹੜੇ ਵੀ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ, ਉਹ ਭਗਵੰਤ ਮਾਨ ਜੀ ਤੁਹਾਡੇ ਕੋਲ ਸਾਲ ਲਾਸਟ ਰਹਿ ਗਿਆ, ਕਰ ਦਿਓ ਪੂਰੇ, ਕੋਈ ਚਾਰ ਵੋਟਾਂ ਤੁਹਾਨੂੰ ਮਿਲ ਜਾਣਗੀਆਂ, ਨਹੀਂ ਤਾਂ ਤੁਹਾਡੀ ਜ਼ਮਾਨਤਾਂ ਜ਼ਬਤ ਨੇ। ਜਿਹੜਾ ਇੱਥੇ ਫਿਰਦਾ ਹੈ, ਪਿੰਡ ਦਾ ਮੈਂਬਰ ਨਹੀਂ ਬਣਿਆ ਸੀਗਾ, ਅੱਜ ਇੱਥੇ ਚਾਰ ਚਾਰ ਗੱਡੀਆਂ ਮਗਰ ਲਾ ਕੇ ਹੋਟਲ ਸਾਡੇ ਸ਼ਹਿਰ ਦੀ ਹੋਟਲ ਸਾਡੇ ਸਾਡੇ ਲੋਕਾਂ ਜਿਹਨਾਂ ਕੋਲ ਵੋਟਾਂ ਲਈਆਂ ਉਹਨਾਂ ਨੂੰ ਡਰਾਉਂਦਾ ਫਿਰਦਾ।
ਚਲੋ ਦੇਖੋ, ਉਹ ਤਾਂ ਜੇ ਮੰਨ ਲਓ ਉਹ ਤਾਂ ਅੱਜ ਮਿਲਿਆ, ਲੋਕਾਂ ਨੇ ਵਿਰਾਜਮਾਨ ਕੀਤਾ ਉਹਨਾਂ ਨੂੰ ਸੀਟ ਤੇ, ਉਹ ਤਾਂ ਚੱਲਣਾ ਹੀ ਹੈ।
ਇਹਨਾਂ ਨੇ ਕਿਹਾ ਸੀ ਅਸੀਂ ਗਨਮੈਨ ਨਹੀਂ ਲਵਾਂਗੇ, ਕੁਝ ਵੀ ਨਹੀਂ ਕਰਾਂਗੇ। ਸਿਕਿਉਰਿਟੀ ਇਹਦੇ ਭਰਾ ਕੋਲ, ਇਹਦੀ ਪਤਨੀ ਕੋਲ, ਇਹਦੇ ਫਾਦਰ ਕੋਲ, ਇਹਨਾਂ ਦੇ ਟਰੱਕ ਜਿਹਦੇ ਪ੍ਰਧਾਨ ਕੋਲ ਸਿਕਿਉਰਿਟੀ। ਦੱਸੋ ਪੰਜਾਬ ਸਰਕਾਰ ਦੇ ਹਾਲ ਵੇਖੋ, ਇੱਕ ਸਰਪੰਚਾਂ ਕੋਲ ਸਿਕਿਉਰਿਟੀ ਵੀ ਕਹਿੰਦੇ ਸੀ ਬਿਨਾਂ ਗਨਮੈਨ ਅਸੀਂ ਰਵਾਂਗੇ। ਤੇ ਇੰਨੀ ਬੇਨਤੀ ਕਰਦਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡੇ ਮੀਡੀਆ ਦੇ ਜਰੀਏ ਚੈਨਲ ਰਾਹੀਂ ਅਸੀਂ ਬੇਨਤੀ ਕਰਨੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਸਾਡੇ ਫਾਜ਼ਿਲਕਾ ਦੇ ਐਮਐਲਏ ਸਾਹਿਬ ਨੂੰ, ਤੁਸੀਂ ਕੋਈ ਕੰਮ ਕਰਕੇ ਵਿਖਾਓ। ਗੱਲਾਂ ਤਿੰਨ ਸਾਲ ਟਪਾ ਦਿੱਤੇ ਤੁਹਾਡੀਆਂ। ਹੁਣ ਕੇਜਰੀਵਾਲ ਸਾਹਿਬ ਨੂੰ ਤਾਂ ਪ੍ਰਧਾਨ ਮੰਤਰੀ ਜਿਹੜੇ ਬਣਨ ਦੇ ਸੁਪਨੇ ਲੈਂਦਾ ਸੀ, ਲੋਕਾਂ ਨੇ ਉਹਨੂੰ ਹਰਾਤਾ, ਉਹ ਤੁਹਾਨੂੰ ਝਟਕਾ ਵੱਜਿਆ, ਤੁਸੀਂ ਮਾੜਾ ਮੋਟਾ ਤੁਹਾਨੂੰ ਲੋਕਾਂ ਨੇ ਲਾਈ ਉੱਥੇ ਦਿੱਲੀ ਦੇ ਕਰੰਟ ਤੇ, ਹੁਣ ਤੁਸੀਂ ਮਾੜਾ ਮੋਟਾ ਤਿਆਰ ਤਾਂ ਹੋਏ ਹੋ, ਸਾਨੂੰ ਪਤਾ ਤੁਹਾਡੇ ਟੈਨਸ਼ਨ ਤਾਂ ਬਹੁਤ ਪਈ ਹੈ। ਤੇ ਬਾਕੀ ਜਨਤਾ ਬਹੁਤ ਵੱਡੀ ਚੀਜ਼ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਜਨਤਾ ਦਿੱਲੀ ਦਾ, ਪੰਜਾਬ ਵਾਸੀਆਂ ਨੂੰ ਬੇਨਤੀ ਕਰਨੇ ਹਾਂ, ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸਰਕਾਰ ਲਿਆਓ, ਤੁਹਾਡੇ ਜੋ ਸੁਪਨੇ ਨੇ ਪੰਜਾਬੀਆਂ ਦੇ ਅਸੀਂ ਪੂਰੇ ਕਰਾਂਗੇ। ਬਹੁਤ।
ਇਹ ਮਿੰਟ, ਚਲੋ ਚਲੋ, ਕੈਂਸਲ ਕਰਤਾ ਆਪਾਂ।
ਹਾਂਜੀ ਅੰਕੁਸ਼ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਇਹ ਪ੍ਰਦਰਸ਼ਨ ਕੀਤਾ ਗਿਆ ਹੈ?
ਅੱਜ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ, ਜ਼ਿਲ੍ਹਾ ਅਧਿਅਕਸ਼ ਸੁਰਿੰਦਰ ਸਿੰਘ ਕਾਕਾ ਕੰਬੋਜ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਧਰਨੇ ਲਗਾਏ ਗਏ ਨੇ।
ਇੱਕ ਮਿੰਟ, ਇੱਥੇ ਆਏਗਾ,
ਜੋ ਆਮ ਆਦਮੀ ਪਾਰਟੀ ਨੇ ਤਿੰਨ ਸਾਲ ਦੇ ਵਿੱਚ ਜੋ ਪੰਜਾਬ ਦੀ ਜਨਤਾ ਦਾ, ਪੰਜਾਬ ਦੀ ਆਵਾਮ ਦਾ, ਪੰਜਾਬ ਦੀ ਜਵਾਨੀ ਦਾ ਜੋ ਘਾਣ ਕੀਤਾ ਹੈ, ਲੋਕਾਂ ਦੇ ਵਿੱਚ ਉਹਨਾਂ ਗੱਲਾਂ ਨੂੰ ਰੱਖਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰੀ ਹੈ, ਮੁਜ਼ਾਹਰੇ ਕੀਤੇ ਨੇ।
ਆ ਜਾਏਗਾ ਕਿ ਨਹੀਂ?
ਔਰ ਭਾਰਤੀ ਜਨਤਾ ਪਾਰਟੀ ਇਹਨਾਂ ਦੀ ਠੱਗੀ, ਇਹਨਾਂ ਦੀ ਇਹ ਲੁੱਟ ਖੋਹ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ।
ਆਂਦਾ ਨਹੀਂ ਪਿਆ
ਇਸ ਦੇ ਲਈ ਅਗਾਂਹ ਵੀ ਜਦੋਂ ਵੀ ਜ਼ਰੂਰਤ ਪਈ ਸਾਡੇ ਵੱਲੋਂ ਧਰਨੇ ਵੀ ਲਗਾਏ ਜਾਣਗੇ ਔਰ ਰੋਸ ਮੁਜ਼ਾਹਰੇ ਵੀ ਕੀਤੇ ਜਾਣਗੇ।
ਲੈ ਬੰਦ। ਮਹਾਮੰਤਰੀ ਹੋ ਤੁਸੀਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੇ ਵਿੱਚ ਹੁਣ ਭਾਜਪਾ ਕਿੰਨੀ ਕੁ ਮਜ਼ਬੂਤ ਹੈ?
ਦੇਖੋ, ਮੈਂ ਹਮੇਸ਼ਾ ਹੀ ਮੰਚ ਤੋਂ ਵੀ ਗੱਲ ਕਹਿੰਦਾ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਦਾ ਵਰਕਰ
ਇਲੈਕਸ਼ਨ ਵਾਲੇ ਦਿਨ ਹੀ ਨਹੀਂ, ਇਲੈਕਸ਼ਨ ਦੇ ਅਗਲੇ ਦਿਨ ਤੋਂ ਹੀ ਵਾਪਸ ਆਪਣੇ ਕੰਮ ਤੇ, ਚਾਹੇ ਜਿੱਤ ਹੋਵੇ ਜਾਂ ਹਾਰ ਹੋਵੇ, ਕਦੇ ਨਿਰਾਸ਼ ਨਹੀਂ ਹੁੰਦਾ, ਆਪਣੇ ਕੰਮ ਤੇ ਆਪਣੇ ਮੈਦਾਨ ਦੇ ਵਿੱਚ ਉਤਰ ਆਉਂਦਾ।
ਹੂੰ ਹੂੰ
ਤੋ ਭਾਰਤੀ ਜਨਤਾ ਪਾਰਟੀ ਨਾ ਕਦੇ ਪਹਿਲਾਂ ਕਮਜ਼ੋਰ ਸੀ, ਨਾ ਹੁਣ ਕਮਜ਼ੋਰ ਹੈ। ਇਹ ਜੋ ਪਿੱਛੇ ਚੁਣਾਵ ਸੀ, ਇਹ ਤਾਂ ਇੱਕ ਹਵਾ ਦਾ ਚੁਣਾਵ ਸੀ, ਲੋਕਾਂ ਨੇ ਬਦਲਾਵ ਦੀ ਸੋਚੀ ਔਰ ਕੁਝ ਮੇਰੇ ਮਾਤਾਵਾਂ ਭੈਣਾਂ ਇਹਨਾਂ ਦੇ ਝੂਠੇ ਜਾਲ ਭਰਮ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਲਾਲਚ ਦੇ ਵਿੱਚ ਵੀ ਆ ਗਈਆਂ।
ਫੀਲਡ ਪਾਸਵਰਡ ਸਿੰਪਲ ਰੱਖ ਯਾਰ, ਸਿੰਪਲ ਰੱਖ।
ਲੇਕਿਨ ਇਹ ਜਿਹੜੀ ਇਹ ਠੱਗੀ, ਇਹ ਬਾਰ-ਬਾਰ ਨਹੀਂ ਚੱਲਣ ਵਾਲੀ।
ਇਹ ਇੱਕ ਇਹ ਸਾਰੇ ਇੱਕ ਹੀ ਕਰਦੇ
ਤੁਸੀਂ ਆਉਣ ਵਾਲੇ ਚੁਣਾਵ ਦੇ ਵਿੱਚ ਦੇਖੋਗੇ, ਇਹਨਾਂ ਦੇ ਬਾਨਵੇਂ ਐਮਐਲਏ ਜਿੱਤੇ ਸੀ ਔਰ ਤੁਸੀਂ ਆਉਣ ਵਾਲੇ ਚੁਣਾਵ ਦੇ ਵਿੱਚ ਵੇਖੋਗੇ, ਇਹਨਾਂ ਦੇ ਬਾਨਵੇਂ ਹੀ ਐਮਐਲਏ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋਣਗੀਆਂ।
ਜਾਂ ਇਹ ਕਰਦੇ ਸਾਰੇ ਜੀ।
ਜਿੱਤ ਤਾਂ ਬੜੀ ਦੂਰ ਦੀ ਗੱਲ ਆ।
ਅੱਜ ਦੇ ਪ੍ਰਦਰਸ਼ਨ ਦੇ ਵਿੱਚ ਮਹਿਲਾ ਸ਼ਕਤੀ ਕਿੰਨੀ ਕੁ ਭੂਮਿਕਾ ਨਿਭਾਈ ਆਪਦੀ?
ਦੇਖੋ, ਸਾਡੇ ਮਹਿਲਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਔਰ ਸਾਡੇ ਪ੍ਰਦੇਸ਼ ਦੇ ਅਹੁਦੇਦਾਰ ਜੋ ਸਾਡੇ ਫਾਜ਼ਿਲਕਾ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ ਔਰ ਹੋਰ ਸਾਡੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਔਰ ਮਹਿਲਾ ਵਿੰਗ ਦੇ ਬੂਥ ਇੰਚਾਰਜ ਵੀ ਸਾਰੇ ਹੀ ਇੱਥੇ ਸਾਥੀ ਪਹੁੰਚੇ ਨੇ ਔਰ ਉਹਨਾਂ ਨੇ ਵੀ ਤੁਹਾਡੇ ਮਾਧਿਅਮ ਦੇ ਨਾਲ, ਮੀਡੀਆ ਦੇ ਮਾਧਿਅਮ ਦੇ ਨਾਲ ਇੱਕ ਗੱਲ ਇਹ ਵੀ ਰੱਖੀ ਹੈ ਵੀ ਉਹ ਕਿੱਥੇ ਗਏ ਛੱਤੀ ਹਜ਼ਾਰ ਦੇ ਵਾਅਦੇ, ਕਿੱਥੇ ਗਿਆ ਸਾਡਾ ਛੱਤੀ ਹਜ਼ਾਰ ਰੁਪਇਆ? ਔਰ ਇਹ ਮੰਗਾਂ ਜੋ ਮੰਚ ਤੋਂ ਕੀਤੀਆਂ ਗਈਆਂ ਔਰ ਲੋਕਾਂ ਨੂੰ ਵੀ ਜਤਾਇਆ ਗਿਆ, ਯਾਦ ਕਰਾਇਆ ਗਿਆ ਵੀ ਕਿਸ ਤਰ੍ਹਾਂ ਸਰਕਾਰ ਨੇ ਝੂਠੇ ਵਾਅਦੇ ਕਰਕੇ ਇਸ ਪੰਜਾਬ ਨੂੰ ਲੁੱਟਿਆ।
ਜੀ ਧੰਨਵਾਦ ਜੀ।
ਧੰਨਵਾਦ।
ਤਾਂ ਦੋਸਤੋ, ਇਹ ਤਸਵੀਰਾਂ ਸਨ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ।